ਰੰਧਾਵਾ ਦੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਦਾ ਜਵਾਬ ਕਿ ਜੇ ਕਿਸੇ ਦਾ ਬੇਟਾ ਗਲਤ ਹੋਵੇ ਫਿਰ ਮਾਂ ਤਾਂ ਨਹੀਂ ਗੈਂਗਸਟਰ। ਸੋ ਆਪ ਆਗੂ ਦੇ ਵੱਲੋਂ ਕਿਹਾ ਗਿਆ ਕਿਸੇ ਮਾਂ ਤੇ ਇਲਜ਼ਾਮ ਲਗਾਉਣ ਤੇ ਆਉਣੀ ਚਾਹੀਦੀ ਹੈ ਸ਼ਰਮ। ਮੇਰਾ ਦਫ਼ਤਰ ਹਰ ਕਿਸੇ ਦੇ ਲਈ ਖੁੱਲ੍ਹਾ ਹੈ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ, ਗੈਂਗਸਟਰ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਘੁੰਮਦੇ ਸੀ। ਸੋ ਆਪ ਆਗੂ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਰੰਧਾਵਾ ਦੇ ਇਲਜ਼ਾਮਾਂ ਤੇ ਜਵਾਬ ਦਿੱਤਾ ਗਿਆ ਆਪ ਹਲਕਾ ਇੰਚਾਰਜ ਦਾ। ਉਹਨਾਂ ਕਿਹਾ ਹੈ ਕਿ ਜੇ ਕਿਸੇ ਦਾ ਬੇਟਾ ਗਲਤ ਹੋਵੇ ਤਾਂ ਇਸ ਦੇ ਲਈ ਜਿਹੜਾ ਕਿ ਇਲਜ਼ਾਮਾਂ ਤੇ ਆਪ ਇੰਚਾਰਜ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ ਕਿ ਕਿਸੇ ਦਾ ਬੇਟਾ ਗਲਤ ਹੋਵੇ ਤਾਂ ਫਿਰ ਮਾਂ ਗੈਂਗਸਟਰ ਤਾਂ ਨਹੀਂ ਹੋ ਸਕਦੀ।
ਰੰਧਾਵਾ ਜੀ, ਜਿਸ ਤਰੀਕੇ ਨਾਲ ਪਿਛਲੇ ਦੋ ਤਿੰਨ ਦਿਨਾਂ ਤੋਂ ਤੁਸੀਂ ਅਤੇ congress ਦੇ ਬਾਕੀ ਲੀਡਰ ਜਿਹੜੇ ਹੈ ਉਹ ਝੂਠੇ ਅਤੇ ਬੇਬੁਨਿਆਦ ਦੋਸ਼ ਲਗਾ ਰਹੇ ਹੋ ਔਰ ਜਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਬਣਾ ਰਹੇ ਹੋ ਔਰ ਜਿਸ ਤਰੀਕੇ ਦੀ ਭਾਸ਼ਾ ਦਾ ਤੁਸੀਂ ਇਸਤੇਮਾਲ ਕਰ ਰਹੇ ਹੋ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਇਹ ਤਾਂ ਉਹ ਗੱਲ ਹੋ ਗਈ ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਤੁਸੀਂ ਸਾਨੂੰ ਕਹਿ ਰਹੇ ਹੋ, ਸਾਡੇ ਤੇ ਇਲਜ਼ਾਮ ਲਗਾ ਰਹੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੀ ਹੈ, ਜਦ ਕਿ ਪੂਰਾ ਪੰਜਾਬ ਜਾਣਦਾ ਹੈਗਾ। ਤੁਸੀਂ ਜਦੋਂ ਪੰਜਾਬ ਦੇ ਹੋਮ ਮਿਨਿਸਟਰ ਸੀ, ਜਦੋਂ ਤੁਸੀਂ ਪੰਜਾਬ ਦੇ ਜੇਲ੍ਹ ਮੰਤਰੀ ਸੀ, ਜਦੋਂ ਤੁਸੀਂ ਪੰਜਾਬ ਦੇ ਡਿਪਟੀ ਚੀਫ ਮਿਨਿਸਟਰ ਸੀ, ਤੁਸੀਂ ਲੋਕਾਂ ਨੇ ਜਿਹੜੀ ਹੈ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕੀਤੀ। ਕੌਣ ਭੁੱਲ ਸਕਦਾ ਕਿਸ ਤਰੀਕੇ ਨਾਲ ਟੈਕਸ ਪੇਅਰ ਦਾ ਪੈਸਾ ਤੁਸੀਂ ਮੁਖਤਿਆਰ ਅੰਸਾਰੀ ਜੀ ਦੇ ਉੱਤੇ ਉਹ ਪੰਜਾਬ ਦੇ ਵਿੱਚ ਲੁਟਾਇਆ। ਤੁਹਾਨੂੰ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਅੱਜ ਜਦੋਂ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਲੋਕਤੰਤਰ ਪ੍ਰਕਿਰਿਆ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਔਰ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚ ਅਤੇ ਸਰਪੰਚ ਚੁਣਨ ਦੀ ਪ੍ਰਕਿਰਿਆ ਦੇ ਵਿੱਚ ਸ਼ਾਮਲ ਹੋ, ਤੁਸੀਂ ਉਦੋਂ ਇਸ ਤਰ੍ਹਾਂ ਦੇ ਬਿਆਨ ਦੇ ਕੇ, ਇਸ ਤਰ੍ਹਾਂ ਦੇ ਵਤੀਰੇ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ। ਔਰ ਕਿਉਂਕਿ ਅਸਲੀਅਤ ਇਹ ਹੈਗੀ ਹੈ, ਤੁਹਾਨੂੰ ਫਰਸਟ੍ਰੇਸ਼ਨ ਇਹ ਹੈਗੀ ਹੈ ਪੂਰੀ congress ਨੂੰ ਕਿ ਅੱਜ ਤੁਹਾਨੂੰ ਕੈਂਡੀਡੇਟ ਨਹੀਂ ਮਿਲ ਰਹੇ। ਤੁਹਾਡਾ ਜਿਹੜਾ ਕਿਰਦਾਰ ਹੈ ਤੁਹਾਡੀ ਪਾਰਟੀ ਦਾ, ਉਹ ਲੋਕਾਂ ਦੇ ਵਿੱਚ ਬਿਲਕੁਲ ਨੰਗਾ ਹੋ ਗਿਆ। ਜਿਸ ਤਰੀਕੇ ਦਾ ਮਾਹੌਲ ਤੁਸੀਂ ਪੰਜਾਬ ਦੇ ਵਿੱਚ ਬਣਾਇਆ ਸੀ, ਉਹ ਲੋਕਾਂ ਤੋਂ ਛੁਪਿਆ ਨਹੀਂ ਹੈਗਾ। ਔਰ ਜਿਵੇਂ ਤੁਹਾਡੀਆਂ ਵੀਡੀਓ ਦੇ ਵਿੱਚ ਵੀ ਲੋਕ ਦੇਖ ਰਹੇ ਨੇ, ਜਿਸ ਤਰੀਕੇ ਨਾਲ ਤੁਸੀਂ ਇੱਕ ਡਿਪਟੀ ਕਮਿਸ਼ਨਰ ਦੇ ਪ੍ਰਤੀ ਭੱਦੀ ਸ਼ਬਦਾਵਲੀ ਯੂਜ਼ ਕਰ ਰਹੇ ਹੋ, ਜਿਸ ਤਰੀਕੇ ਨਾਲ ਤੁਸੀਂ ਪ੍ਰਸ਼ਾਸਨ ਨੂੰ ਧਮਕਾ ਰਹੇ ਹੋ, ਇਹ ਤੁਹਾਡੇ ਵਰਗੇ ਚੁਣੇ ਹੋਏ ਨੁਮਾਇੰਦੇ ਨੂੰ ਇਹ ਸ਼ੋਭਾ ਦਿੰਦਾ ਹੈਗਾ? ਜਿਨ੍ਹਾਂ ਦੇ ਘਰ ਆਪਣੇ ਸ਼ੀਸ਼ੇ ਦੇ ਹੋਣ, ਉਹ ਦੂਜਿਆਂ ਦੇ ਉੱਤੇ ਪੱਥਰ ਨਹੀਂ ਸੁੱਟਦੇ ਹੁੰਦੇ। ਸੁਖੀ ਰੰਧਾਵਾ ਜੀ, ਆਮ ਆਦਮੀ ਪਾਰਟੀ ਬਿਲਕੁਲ ਨਿਰਪੱਖ ਚੋਣਾਂ ਕਰਵਾ ਰਹੀ ਹੈ ਔਰ ਬਿਲਕੁਲ ਜਿਹੜਾ ਚੋਣ ਕਮਿਸ਼ਨ ਨੇ, ਕੱਲ ਅਸੀਂ ਉਹਨਾਂ ਨੂੰ ਮਿਲੇ ਵੀ ਸੀ ਤੇ ਉਹਨਾਂ ਨੂੰ ਇੱਕ ਡੈਲੀਗੇਸ਼ਨ ਦੇ ਤੌਰ ਤੇ ਅਸੀਂ ਕਹਿ ਕੇ ਵੀ ਆਏ ਹੈਗੇ ਆ, ਜਿੱਥੇ ਸਿਕਿਉਰਿਟੀ ਦੀ ਲੋੜ ਹੈ ਉੱਥੇ ਸਿਕਿਉਰਿਟੀ ਦਿੱਤੀ ਜਾਵੇ, ਆ ਜਿਹੜੀਆਂ ਬੋਲੀਆਂ ਲੱਗਦੀਆਂ ਹੈਗੀਆਂ ਇਹਨਾਂ ਨੂੰ ਰੋਕਿਆ ਜਾਵੇ ਔਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਬੇਨਤੀ ਕਰਦਾ, ਇਦਾਂ ਦੇ ਬੇਬੁਨਿਆਦ ਇਲਜ਼ਾਮ ਲਗਾਉਣ ਦੀ ਬਜਾਏ ਤੁਸੀਂ ਆਪਣੇ ਗਿਰੇਬਾਨ ਦੇ ਵਿੱਚ ਝਾਕੋ ਤੇ ਪੰਜਾਬ ਦੇ ਲੋਕਾਂ ਤੋਂ ਜਿਹੜਾ ਉਹ।